ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕਿਸਾਨਾਂ ਦੀ, ਜੋ ਕਿ ਬਈ ਸਰਵਣ ਸਿੰਘ ਪੰਧੇਰ ਆ, ਜੋ ਉਹਨਾਂ ਦੇ ਇੱਕ ਬਿਆਨ ਆਇਆ ਸਾਹਮਣੇ, ਜੋ ਕਿ 26 ਜਨਵਰੀ ਨੂੰ ਇੱਕ ਬਹੁਤ ਵੱਡਾ ਮਾਰਚ ਕੱਢਿਆ ਜਾ ਰਿਹਾ, ਜਿਹਦੇ ਵਿੱਚ ਸਾਡੇ ਕਿਸਾਨ ਭਰਾ ਬਹੁਤ ਵੱਡੇ ਆਪਾਂ ਕਹੀਏ ਕਾਫਲੇ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਜੋ ਇੱਕ ਬਹੁਤ ਵੱਡਾ ਅੰਦੋਲਨ ਜਿਵੇਂ ਪਹਿਲਾਂ ਚੱਲਿਆ ਸੀ, ਅੰਦੋਲਨ 2 ਹੁਣ ਜੋ ਚੱਲਣ ਜਾ ਰਿਹਾ, ਜਿਹਦੇ ਵਿੱਚ ਆਪਾਂ ਜਿਵੇਂ ਗੱਲ ਕਰੀਏ ਪੀਐਮ ਮੋਦੀ ਦੀ ਤੇ ਸੈਂਟਰ ਕੇਂਦਰ ਸਰਕਾਰ ਦੀ, ਇਹਨਾਂ ਨੇ ਬਿਲਕੁਲ, ਕਿਉਂਕਿ ਅੱਜ 64 ਦਿਨ ਹੋ ਚੱਲੇ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ, ਹਾਲਾਂ ਤੱਕ ਕੋਈ ਪੁੱਛ ਪੜਤਾਲ ਨਹੀਂ। ਤੇ ਜਿਹੜਾ ਇਹਨਾਂ ਨੇ ਕਿਹਾ ਹੋਇਆ ਹੈਗਾ ਵੀ 14 ਫਰਵਰੀ ਨੂੰ ਇਹਨਾਂ ਦੀ ਸੁਣਵਾਈ ਹੋਣ ਜਾ ਰਹੀ ਹੈ ਜਗਜੀਤ ਸਿੰਘ ਡੱਲੇਵਾਲ ਦੀ, ਤਾਂ ਉਹ ਸਮਾਂ ਬਹੁਤ ਦੂਰ ਆ। ਜਗਜੀਤ ਸਿੰਘ ਡੱਲੇਵਾਲ ਨੂੰ ਜਿੰਦਾ ਰੱਖਣਾ ਬਹੁਤ ਮੁਸ਼ਕਲ ਆ, ਕਿਉਂਕਿ 64 ਦਿਨ ਹੋ ਚੱਲੇ ਜਗਜੀਤ ਸਿੰਘ ਡੱਲੇਵਾਲ ਨੂੰ। ਤੇ ਜੋ ਆਪਾਂ ਗੱਲ ਕਰੀਏ 2 ਦਿਨ ਮਰਨ ਵਰਤ, ਜੇ ਅਗਰ ਆਪਾਂ 2 ਦਿਨ ਭੁੱਖੇ ਰਹਿ ਜਾਈਏ ਤਾਂ 2 ਦਿਨਾਂ 'ਚ ਬੰਦੇ ਦਾ ਬੁਰਾ ਹਾਲ ਹੋ ਜਾਂਦਾ, 64 ਦਿਨ ਤਾਂ ਬਹੁਤ ਦੂਰ ਆ, ਜਿਹਦੇ ਵਿੱਚ ਉਹਨਾਂ ਦੀ ਹਾਲਤ ਬਹੁਤ ਗੰਭੀਰ ਆ ਬਈ। ਤੇ ਜੋ ਸਰਕਾਰ ਨੂੰ ਅੰਜਾਮ ਦੇਣ ਵਾਸਤੇ ਜੋ ਸਾਡੇ ਕਿਸਾਨ ਭਰਾ ਫਿਰ ਤੋਂ ਜੋ ਇੱਕ ਬਹੁਤ ਵੱਡਾ ਆਪਾਂ ਕਹਿ ਦਈਏ ਵੀ ਮਾਰਚ, ਇੱਕ ਤਾਂ 29 ਤਰੀਕ ਨੂੰ, ਇੱਕ 26 ਜਨਵਰੀ ਨੂੰ ਕੱਢਣ ਜਾ ਰਹੇ ਆ ਸਾਰੇ ਪੰਜਾਬ ਦੇ ਵਿੱਚ। ਤੇ ਜੋ ਸਰਵਣ ਸਿੰਘ ਪੰਧੇਰ ਦੀ ਇੱਕ ਅਪੀਲ ਆ ਸਾਰੇ ਪੰਜਾਬੀਆਂ ਨੂੰ, ਭਰਾਵਾਂ ਨੂੰ, ਆਪਣਿਆਂ ਨੂੰ, ਕਿਸਾਨ ਭਰਾਵਾਂ ਨੂੰ ਵੀ ਸਾਰੇ ਇਕਜੁੱਟ ਹੋ ਕੇ ਚੱਲੋ, ਕਿਉਂਕਿ ਇਹ ਸਰਕਾਰਾਂ ਨੂੰ ਅੰਜਾਮ ਦੇਣ ਵਾਸਤੇ ਆਪਾਂ ਨੂੰ ਇਕਜੁੱਟ ਹੋਣਾ ਪਊਗਾ। ਕਿਉਂਕਿ ਇਹ ਦੋਨੇ ਸਰਕਾਰਾਂ, ਜੇ ਗੱਲ ਕਰੀਏ ਸੀਐਮ ਭਗਵੰਤ ਮਾਨ ਦੀ, ਇਹਨੇ ਵੀ ਕੁਝ ਆਪਣੇ ਖਾਸ ਨਹੀਂ ਕਰਵਾਏ ਪੰਜਾਬ ਵਿੱਚ ਕੰਮ, ਵਾਅਦੇ ਇਹਨੇ ਵੱਡੇ ਵੱਡੇ ਕਰੇ ਹੋਏ ਆ ਵੀ ਅਸੀਂ ਪੰਜਾਬ ਦੇ ਵਿੱਚ ਨੌਕਰੀਆਂ ਦਿੱਤੀਆਂ ਜੀ, ਮੈਂ ਇਹ ਕੀਤਾ ਜੀ, ਬਹੁਤ ਕੀਤਾ। ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਭਾਸ਼ਣ ਜ਼ਿਆਦਾ ਨਾ, ਭਾਸ਼ਣ ਘੱਟ ਤੇ ਟੁਚਕਲੇ ਜ਼ਿਆਦਾ, ਕਿਉਂਕਿ ਉਹ ਇੱਕ ਨਾਟਕਬਾਜ਼ ਆ। ਤਾਂ ਜਿਹਨੂੰ ਕਿ ਆਪਾਂ ਗੱਲ ਕਰੀਏ ਹੁਣ ਗਲਤ ਬੰਦੇ ਨੂੰ ਪੰਜਾਬ ਦੀ ਡੋਰ ਫੜਾਤੀ, ਖੁਦ ਨੂੰ ਨਹੀਂ ਪਤਾ ਪੰਜਾਬ ਚਲਾਉਣਾ ਕਿਵੇਂ ਆ। ਸੀਐਮ ਭਗਵੰਤ ਮਾਨ ਹਰ ਵਕਤ ਹਰ ਪਾਸਿਓਂ ਇਹਨਾਂ ਨੂੰ ਫਿਟਮੂਹੀ ਮਿਲਦੀ ਆ, ਹਰ ਪਾਸਿਓਂ। ਜਦੋਂ ਦੀ ਇਹ ਸਰਕਾਰ ਆਈ ਆ, ਉਦੋਂ ਦੀ ਇਹਦੀ ਸਰਕਾਰ ਦੇ ਵਿੱਚ ਪੰਜਾਬ ਦੇ ਵਿੱਚ ਅਤਿਆਚਾਰ ਹੋਇਆ ਕਿਸਾਨਾਂ ਦੇ ਉੱਪਰ ਤੇ ਸਾਡੇ ਬੰਦੀ ਸਿੰਘ ਆ ਜੋ ਉਹਨਾਂ ਦੀ ਰਿਹਾਈ ਵਾਸਤੇ ਇੱਕ ਮੋਰਚਾ ਰੱਖਿਆ ਗਿਆ ਸੀ, ਤਾਂ ਉਦੋਂ ਵੀ ਸਾਡੇ ਸਿੱਖਾਂ ਦੇ ਉੱਪਰ ਵੀ ਅਤਿਆਚਾਰ ਹੋਇਆ। ਜਦੋਂ ਦੀ ਇਹ ਸਰਕਾਰ ਆਈ ਆ, ਬਹੁਤ ਵੱਡੀ ਇੱਕ ਕਹਿ ਦਈਏ ਨਾਕਾਮੀ ਹੈ ਸਰਕਾਰ ਦੀ। ਤੇ ਵਾਅਦੇ ਵੱਡੇ ਵੱਡੇ ਕਰਦਾ, ਮੈਂ ਜੀ ਨੌਕਰੀਆਂ ਦਿੱਤੀਆਂ ਜੀ, ਮੈਂ ਬਿਜਲੀ ਫ੍ਰੀ ਕਰਤੀ। ਸਾਨੂੰ ਤਾਂ ਕਿਤੇ ਦਿਸਦੀਆਂ ਨਹੀਂ ਬਈ ਨੌਕਰੀਆਂ, ਕਿਉਂਕਿ ਅਸੀਂ ਵੀ ਪੰਜਾਬ ਦੇ ਰਹਿਣ ਵਾਲੇ ਆਂਗੇ। ਸਾਡੇ ਇੱਧਰ ਮੁੰਡੇ ਕੁੜੀਆਂ ਐਮਏ ਕਰ ਕਰ, ਪਲੱਸ 2 ਪਾਸ ਕਰ ਕਰ, ਇੱਧਰ ਤਾਂ ਮੁੰਡੇ ਕੁੜੀਆਂ ਲਿਖ ਪੜ੍ਹ ਕੇ ਤੇ ਜੋ ਮਜ਼ਦੂਰੀਆਂ ਕਰ ਰਹੇ, ਦਿਹਾੜੀਆਂ ਦੱਪੇ ਕਰ ਰਹੇ ਆ। ਤਾਂ ਜੇ ਆਪਾਂ ਗੱਲ ਕਰੀਏ ਰੁਜ਼ਗਾਰ ਦੀ, ਜੇ ਤਾਂ ਰੁਜ਼ਗਾਰ ਹੋਵੇ ਤਾਂ ਸਾਡੇ ਮੁੰਡੇ ਕੁੜੀਆਂ ਬਾਹਰਲੇ ਦੇਸ਼ਾਂ ਦੇ ਵਿੱਚ ਕਿਉਂ ਜਾਣ? ਇੰਨੇ ਇੰਨੇ ਲੱਖਾਂ ਰੁਪਈਏ ਖਰਾਬ ਕਰ ਰਹੇ ਆ ਜਿਹੜੇ, ਤਾਂ ਉਹ ਇੰਨੇ ਬਾਹਰਲੇ ਦੇਸ਼ਾਂ 'ਚ ਕਿਉਂ ਨਿਕਲਣ ਸਾਡੇ ਇੱਧਰੋਂ ਪੰਜਾਬ ਦੇ ਮੁੰਡੇ ਕੁੜੀਆਂ, ਜਿਹਦੇ ਵਿੱਚ ਇਹ ਸਰਕਾਰ ਇੱਕ ਡਿੱਗੀ ਹੋਈ ਸਰਕਾਰ ਕਹਿ ਲਓ ਇਹਨੂੰ।
ਤੇ ਜੇ ਗੱਲ ਕਰੀਏ ਕੇਂਦਰ ਸਰਕਾਰ ਦੀ, ਉਹ ਸਿਰਫ ਇੱਕ ਦਿੱਲੀ ਦੇ ਵਿੱਚ ਜਿੱਤੇ ਹੋਏ ਹੈਗੇ, ਉਹਨਾਂ ਨੂੰ ਸਿਰਫ ਉੱਥੋਂ ਤੱਕ ਮਤਲਬ ਹੈ, ਦਿੱਲੀ ਤੱਕ ਦਾ। ਪੰਜਾਬ ਵਿੱਚ ਨਾ ਤਾਂ ਉਹ ਕੋਈ ਸੁਣਨ, ਨਾ ਉਹਨਾਂ ਨੂੰ ਇੱਕ ਲੋੜ ਆ ਕਾਸੇ ਦੀ। ਕਿਉਂਕਿ ਜੇ ਗੱਲ ਕਰੀਏ ਹੁਣ ਆਪਾਂ, ਕਿਸਾਨ ਭਰਾ ਜੋ ਆਪਣੇ ਹਰ ਵਕਤ ਧਰਨਾ ਲਾ ਕੇ ਬੈਠੇ ਰਹਿੰਦੇ ਆ, ਪਹਿਲਾਂ ਵੀ 2 ਸਾਲ ਅੰਦੋਲਨ ਬਹੁਤ ਲੰਬਾ ਚੱਲਿਆ, ਜਿਹਦੇ ਵਿੱਚ ਕਈ ਕਿਸਾਨਾਂ ਦੀਆਂ ਜਾਨਾਂ ਵੀ ਚਲੀਆਂ ਗਈਆਂ, ਉਹ ਸਾਰਿਆਂ ਨੂੰ ਪਤਾ, ਕਿਉਂਕਿ ਬਹੁਤ ਨੌਜਵਾਨ ਸ਼ਹੀਦ ਹੋ ਗਏ ਸੀ ਅੰਦੋਲਨ 2, ਅੰਦੋਲਨ ਪਹਿਲੇ ਦੇ ਵਿੱਚ। ਇਹ ਅੰਦੋਲਨ 2 ਆ, ਇਹਦੇ ਵਿੱਚ ਵੀ ਆਪਾਂ ਕਹਿ ਦਈਏ ਵੀ ਬਾਹਲਾ ਨਹੀਂ ਕਹਿੰਦਾ ਮੈਂ, ਸਾਲ ਦੇ ਨੇੜੇ ਹੋ ਚੱਲਿਆ, ਜਿਹਦੇ ਕਿ ਵਿੱਚ ਹਲੇ ਤੱਕ ਦੂਜਾ ਅੰਦੋਲਨ ਚੱਲ ਪਿਆ ਤੇ ਹਲੇ ਤੱਕ ਇਹਨਾਂ ਨੇ ਕੋਈ ਸੁਣਵਾਈ ਨਹੀਂ ਹੋਈ। 64 ਦਿਨ ਤਾਂ, 2 ਮਹੀਨਿਆਂ ਤੋਂ ਉੱਪਰ ਤਾਂ ਆਪਾਂ ਗੱਲ ਕਰੀਏ ਜਗਜੀਤ ਸਿੰਘ ਡੱਲੇਵਾਲ, ਜੋ ਕਿ ਇੱਕ ਬਜ਼ੁਰਗ, 75 ਸਾਲ ਦਾ ਬਜ਼ੁਰਗ, ਜ਼ਿੰਦਗੀ ਤੇ ਮੌਤ ਦੇ ਵਿੱਚ ਲੜ ਰਿਹਾ, ਆਪਣੀ ਜਾਨ ਦੀ ਬਾਜੀ ਲਵਾ ਰਿਹਾ ਤੇ ਹਲੇ ਤੱਕ ਇਹਨਾਂ ਦਾ ਕੋਈ ਪੁੱਛ ਪੜਤਾਲ ਨਹੀਂ। ਤੇ ਜੇ ਗੱਲ ਕਰੀਏ ਸੀਐਮ ਭਗਵੰਤ ਮਾਨ ਦੇ, ਜੋ ਅਮਨ ਅਰੋੜਾ ਇਹਨਾਂ ਦੀ ਪਾਰਟੀ ਦੇ ਮੈਂਬਰ, ਸਿਰਫ ਇੱਕ ਪਤਾ ਲੈ ਕੇ ਸਾਰੇ ਮੁੜ ਕੇ ਆਏ ਆ। ਡੀਜੀਪੀ ਆਈ ਗੌਰਵ ਜੋ ਤੇ ਹੋਰ ਵੀ ਡੀਐਸਪੀ, ਐਸਐਚਓ, ਬਹੁਤ ਬਹੁਤ ਤਰ੍ਹਾਂ ਤਰ੍ਹਾਂ ਦੇ ਆਪਾਂ ਕਹਿ ਦਈਏ ਵੀ ਅਫਸਰ ਗਏ ਆ ਉੱਥੇ, ਪਰ ਲੇਕਿਨ ਪਤਾ ਲੈ ਕੇ ਸਾਰੇ ਆਉਂਦੇ ਰਹੇ ਆ। ਪਰ ਲੇਕਿਨ ਜੋ ਗੱਲ ਕਰੀਏ, ਕੇਂਦਰ ਸਰਕਾਰ ਵੱਲੋਂ ਆਹ ਗੱਲ ਜ਼ਰੂਰ ਕੀਤੀ ਗਈ ਹੈ ਵੀ 14 ਫਰਵਰੀ ਨੂੰ ਜਗਜੀਤ ਸਿੰਘ ਡੱਲੇਵਾਲ ਦੀ ਸੁਣਵਾਈ ਹੋਣ ਜਾ ਰਹੀ ਆ, ਪਰ ਉਹ ਸਮਾਂ ਬਹੁਤ ਦੂਰ ਆ। ਜਗਜੀਤ ਸਿੰਘ ਡੱਲੇਵਾਲ ਆ ਜੋ, ਤਾਂ ਉਹਨਾਂ ਦੀ ਹਾਲਤ ਬਹੁਤ ਗੰਭੀਰ ਆ, ਉਦੋਂ ਤੱਕ ਜਿੰਦਾ ਰੱਖਣਾ ਬਹੁਤ ਮੁਸ਼ਕਲ ਆ। ਤੇ ਗੱਲ ਹੁਣ ਇੰਨੀ ਕੁ ਆ, ਜੋ ਆਪਣੇ ਪੰਜਾਬ ਦੇ ਵਿੱਚ ਹਰ ਵਕਤ ਕੋਈ ਸਰਕਾਰ ਰਹੀ ਹੈ, ਚਾਹੇ ਸਾਡੇ ਬੰਦੀ ਸਿੰਘਾਂ ਬੰਨਿਓ ਤਾਂ ਸਾਡੇ ਕਿਸਾਨ ਭਰਾਵਾਂ ਬੰਨਿਓ, ਹਰ ਵਕਤ ਇਹਨਾਂ ਨਾਲ ਲੜਾਈ ਚੱਲਦੀ ਆਈ ਆ। ਜੇ ਗੱਲ ਕਰੀਏ ਹੁਣ, ਮੈਂ ਹਰ ਵੀਡੀਓ 'ਚ ਨਾਮ ਲੈਣਾ ਹੁੰਦਾ, ਜਦੋਂ ਇੰਦਰਾ ਗਾਂਧੀ ਦਾ ਟਾਈਮ ਸੀ ਤੇ ਬੇਅੰਤ ਸਿੰਘ ਦਾ ਟਾਈਮ ਸੀ, ਉਦੋਂ ਸਾਡੇ ਸੰਤ ਜਰਨੈਲ ਸਿੰਘ ਹੋਰੀ, ਜਿਵੇਂ ਆਪਾਂ ਕਰੀਏ ਸੰਤ ਜਰਨੈਲ ਸਿੰਘ ਤੇ ਦਿਲਾਵਰ ਸਿੰਘ, ਬਲਵੰਤ ਸਿੰਘ, ਜਿਨ੍ਹਾਂ ਨੇ ਬੇਅੰਤ ਸਿੰਘ ਨੂੰ ਉਡਾਇਆ ਸੀ ਬੰਬ ਧਮਾਕੇ 'ਚ। ਕਿਉਂ ਉਡਾਇਆ ਗਿਆ ਸੀ? ਕਿਉਂਕਿ ਉਹਨੇ ਇੱਕ ਸਾਡੇ ਸਿੰਘਾਂ ਨੂੰ ਮਰਵਾਉਣ ਦਾ ਇੱਕ ਟਾਰਗੇਟ ਰੱਖਿਆ ਗਿਆ ਸੀ, ਇਹਨਾਂ ਨੇ ਸਿੰਘ ਮਰਵਾਏ ਸੀ ਸਾਡੇ, ਤਾਂ ਫਿਰ ਇਹਨੂੰ ਅੰਜਾਮ ਦਿੱਤਾ ਗਿਆ ਸੀ। ਤਾਂ ਜਿਹੜਾ ਹੁਣ ਸੀਐਮ ਭਗਵੰਤ ਮਾਨ ਆ, ਇਹਨੂੰ ਵੀ ਇੱਕ ਧਮਕੀ ਆਈ ਆ, ਉਹ ਮੈਂ ਤੜਕੇ ਵੀਡੀਓ ਦੇ ਵਿੱਚ ਲਿਆ ਸੀ। ਇੱਕ ਪੰਨੂ ਨਾਂ ਦਾ ਸ਼ਖਸ, ਪੰਨੂ ਨਾਂ ਦਾ ਸ਼ਖਸ ਆ, ਜੋ ਇੱਕ ਗੈਂਗਸਟਰ ਲਾ ਲਓ, ਅੱਤਵਾਦੀ ਲਾ ਲਓ, ਕਿਉਂਕਿ ਉਹਨੇ ਸਿੱਧਾ ਚੇਤਾਵਨੀ ਦਿੱਤੀ ਗਈ ਆ, ਕਿਤੇ ਵੀ ਝੰਡਾ ਜੋ 26 ਜਨਵਰੀ ਨੂੰ ਲਹਿਰਾਉਣ ਜਾ ਰਿਹਾ ਤਾਂ ਇਹਨਾਂ ਦੀ ਜਾਨ ਨੂੰ ਖਤਰਾ। ਉਹਨਾਂ ਨੇ ਪਹਿਲਾਂ ਚੇਤਾਵਨੀ ਦਿੱਤੀ ਗਈ ਆ, 26 ਜਨਵਰੀ ਨੂੰ ਇਹਨਾਂ ਨੇ ਪਹਿਲਾਂ ਫਰੀਦਕੋਟ ਰੱਖਿਆ ਗਿਆ ਸੀ, ਜੋ ਹੁਣ ਇਹਨਾਂ ਨੇ ਮੋਹਾਲੀ ਦੇ ਵਿੱਚ ਝੰਡਾ ਲਹਿਰਾਇਆ ਜਾਊਗਾ, ਜਗ੍ਹਾ ਚੇਂਜ ਕਰ ਦਿੱਤੀ ਗਈ ਆ। ਪਰ ਲੇਕਿਨ ਇਹਨਾਂ ਨੂੰ ਧਮਕੀ ਜੋ ਦਿੱਤੀ ਆ, ਗੁਰਪਤਵੰਤ ਸਿੰਘ ਪੰਨੂ ਨਾਂ ਦਾ ਸ਼ਖਸ, ਜੋ ਇੱਕ ਬਹੁਤ ਵੱਡੀ ਧਮਕੀ ਆ ਸੀਐਮ ਭਗਵੰਤ ਮਾਨ ਨੂੰ, ਕਿਉਂਕਿ ਉਹਦਾ ਕਹਿਣਾ ਇਹ ਆ ਵੀ ਜੋ ਪੰਜਾਬ ਦੇ ਵਿੱਚ ਕੋਈ ਵੀ ਸਾਡੇ ਪੰਜਾਬ ਨਾਲ ਜੋ ਵੀ ਗਲਤ ਹੋਊਗਾ, ਇਹਦੇ ਕੰਮ ਜਦੋਂ ਦੀ ਇਹ ਸਰਕਾਰ ਆਈ ਆ, ਅਤਿਆਚਾਰ ਕਰਿਆ ਇਸ ਸਰਕਾਰ ਨੇ, ਤੇ ਇਹਦਾ ਕਰਕੇ ਜੋ ਬਲਵੰਤ ਸਿੰਘ ਦਾ ਨਾਂ ਲਿਆ ਉਹਨੇ, ਬੇਅੰਤ ਸਿੰਘ, ਜਿਹਨੇ ਕਿ ਸਾਡੇ ਸਿੱਖ ਸਮਾਜ ਸੀ। ਕਹਿੰਦਾ ਬੇਅੰਤ ਸਿੰਘ ਵਾਲਾ ਹਾਲ ਹੋਊਗਾ ਇਸ ਦਾ ਵੀ, ਜੇ ਸਾਡੇ ਪੰਜਾਬ ਨਾਲ ਚੰਗਾ ਕਰ ਲਏ ਤਾਂ ਸਹੀ ਆ ਤੇ ਨਹੀਂ ਤਾਂ ਫਿਰ ਇਹਦਾ ਉਹੀ ਹਾਲ ਹੋਣਾਗਾ। ਉਹਦਾ ਕਹਿਣਾ ਇਹ ਆ, ਉਹਨੂੰ ਚਾਹੇ ਹੁਣ ਖਾਲਿਸਤਾਨੀ ਮੰਨੋ, ਚਾਹੇ ਉਹਨੂੰ ਗੈਂਗਸਟਰ ਮੰਨੋ। ਚਲੋ ਜੀ, ਖਾਸ ਕਰਕੇ ਆਪਣੇ ਪੰਜਾਬ ਦੇ ਪ੍ਰਤੀ ਜੋ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ, ਕਿਉਂਕਿ ਜੋ ਸਰਵਣ ਸਿੰਘ ਪੰਧੇਰ ਆ ਕਿਸਾਨ ਆਗੂ, ਉਹਨਾਂ ਦੇ ਜੋ ਬਿਆਨ ਆਏ ਆ ਸਾਹਮਣੇ ਤਾਂ ਆਪਾਂ ਤੁਹਾਡੇ ਨਾਲ ਸਾਂਝੇ ਕਰੇ ਆ ਜੀ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ, ਜੋ ਗੱਲਬਾਤ ਆਪਣੇ ਪੰਜਾਬ 'ਚ ਹੁੰਦੀ ਆ ਤਾਂ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿੱਥੋਂ ਤੱਕ ਬਈ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ ਜੀ, ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ।